ਜੀ ਗੁੱਡ ਮਾਰਨਿੰਗ एवਰੀਵਨ, ਅੱਜ ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਜਿਹੜੀ ਨਵੀਂ ਵੈਰਾਈਟੀ ਲੈ ਕੇ ਆਏ ਹਾਂ ਤੁਹਾਡੇ ਲਈ, ਉਹ ਆਪਾਂ ਅਪਡੇਟ ਕਰਨ ਲੱਗੇ ਹਾਂ। ਲਓ ਜੀ, ਸਭ ਤੋਂ ਪਹਿਲਾਂ ਮੈਂ ਦੋ ਡਿਜ਼ਾਈਨ ਡਿਸਪਲੇ ਕੀਤੇ ਹੋਏ ਆ, ਬਹੁਤ ਹੀ ਪਿਆਰੇ ਡਿਜ਼ਾਈਨ ਹੈ। ਆਹ ਫਸਟ ਡਿਜ਼ਾਈਨ ਹੈ ਜਿਹੜਾ ਜੀ, ਇਹ ਬਾਰਾਂ ਸੌ ਪੰਜਾਹ ਦੀ ਰੇਂਜ 'ਚ ਹੈ, ਜਿਹਦੇ ਵਿੱਚ ਚਾਰ ਕਲਰ ਹੈ, ਮਜੰਟਾ, ਵਾਈਨ, ਗ੍ਰੀਨ ਤੇ ਯੈਲੋ। ਔਰ ਦੂਜਾ ਡਿਜ਼ਾਈਨ ਵੀ ਸ਼ੇਪ ਗਲੇ ਦੇ ਵਿੱਚ ਆਇਆ, ਹੈਂਡ ਵਰਕ ਵਾਲਾ, ਜਿਹੜਾ ਕਿ ਚੌਦਾਂ ਸੌ ਦੀ ਰੇਂਜ 'ਚ ਹੈ, ਅਠਾਈ ਸੌ ਵਾਲਾ। ਇਹਦੇ ਵਿੱਚ ਵੀ ਚਾਰ ਕਲਰ ਮਿਲਨੇ ਤੁਹਾਨੂੰ, ਚਾਰੇ ਕਲਰ ਬੜੇ ਪਿਆਰੇ ਆ। ਨੈਕਸਟ ਡਿਜ਼ਾਈਨ ਲਿਆਓ ਭਾਜੀ, ਜਲਦੀ ਥੋੜਾ ਜਿਹਾ ਲਿਆ ਦਿਓ। ਆ ਲਓ ਜੀ, ਇਹ ਆ ਚੈੱਕ ਕਰੋ ਜੀ, ਨੈਕਸਟ ਡਿਜ਼ਾਈਨ ਚੈੱਕ ਕਰੋ, ਜਿਹੜਾ ਕਿ ਨੌ ਸੌ ਦੀ ਰੇਂਜ ਦੇ ਵਿੱਚ ਹੈ। ਬਹੁਤ ਪਿਆਰਾ ਡਿਜ਼ਾਈਨ ਹੈ, ਚਾਰ ਕਲਰ ਇਹਦੇ ਵਿੱਚ ਮਿਲਨੇ ਆ। ਆ ਲਓ ਜੀ, ਅਗਲਾ ਡਿਜ਼ਾਈਨ ਚੈੱਕ ਕਰੋ ਜੀ, ਸਾਢੇ ਪੰਜ ਸੌ ਦੀ ਰੇਂਜ 'ਚ। ਜੇ ਆਪਣੇ ਘਰੇ ਫੰਕਸ਼ਨ ਹੈ ਮੈਰਿਜ ਦਾ, ਜਾਂ ਆਪਾਂ ਨਾਨਕ ਛੱਕ ਭਰਨੀ ਹੈ, ਜਾਂ ਦੇਣ ਲੈਣ ਵਾਲੇ ਸੂਟ ਲੈਣੇ ਆ, ਤਾਂ ਇਸ ਤਰ੍ਹਾਂ ਦੀ ਗਰਲਿਸ਼ ਲੁੱਕ ਵੈਰਾਈਟੀ ਕਾਫੀ ਆ ਰਹੀ ਹੈ ਮੇਰੇ ਕੋਲੇ। ਆਹ ਦੇਖੋ ਭਾਜੀ ਨਵੇਂ ਨਵੇਂ ਡਿਜ਼ਾਈਨ ਦੇ ਰਹੇ ਹੈ। ਆ ਲਓ ਜੀ, ਆਹ ਪੰਜ ਸੌ ਦੀ ਰੇਂਜ 'ਚ ਮੇਰੇ ਕੋਲੇ ਬਹੁਤ ਸੋਹਣਾ ਸੈੱਟ ਆਇਆ, ਜਿਹਦੇ ਨਾਲ ਦੁਪੱਟੇ ਹੈਗੇ ਆ, ਦੁਪੱਟੇ ਹਰੇਕ ਸੂਟ ਨਾਲ ਮਿਲਣਗੇ। ਇਹ ਪੈਕ ਪੈਕ ਤਾਂ ਦਿਖਾ ਰਹੇ ਜੀ, ਵੈਰਾਈਟੀ ਬਹੁਤ ਹੈ। ਔਰ ਆਹ ਚੈੱਕ ਕਰੋ ਜੀ, ਸਾਢੇ ਚਾਰ ਸੌ ਦੀ ਰੇਂਜ 'ਚ ਪਿਸਟਲ ਕਲਰਾਂ ਵਾਲਾ ਬਹੁਤ ਹੀ ਪਿਆਰਾ ਸੈੱਟ। ਭਾਜੀ ਸੁੱਟੀ ਚਲੋ, ਸਰਦੀਆਂ ਵਾਲੇ ਵੀ ਦੂਸਰੇ ਵੀ ਸਾਰੇ ਸੁੱਟੀ ਚਲੋ। ਆ ਲਓ ਜੀ, ਆਹ ਨੌ ਸੌ ਦੀ ਰੇਂਜ 'ਚ ਇੱਕ ਹੋਰ ਸੈੱਟ ਮੇਰੇ ਕੋਲੇ ਆਇਆ। ਵੀਰੇ ਡਿਜ਼ਾਈਨਿੰਗ ਧਿਆਨ ਨਾਲ ਚੈੱਕ ਕਰੇ ਚੱਲਿਓ, ਕਿਉਂਕਿ ਜਿਹੜੇ ਆਪਾਂ ਬਲੌਗ ਬਣਾ ਰਹੇ ਹਾਂ ਨਾ ਜੀ, ਇਹਨਾਂ ਦੇ ਵਿੱਚ ਅਸੀਂ clue ਆਪਸ਼ਨ ਵੀ ਪੁੱਛ ਸਕਦੇ ਹਾਂ ਤੁਹਾਡੇ ਤੋਂ। ਆ ਲਓ ਜੀ, ਆ ਆ ਗਏ ਜਾਮਾਬਾਦ ਬਨਾਰਸੀ ਵਿੰਟਰ ਵੇਅਰ। ਕਲਰ ਚੈੱਕ ਕਰੋ ਵੀਰੇ, ਡਿਜ਼ਾਈਨ ਚੈੱਕ ਕਰੋ, ਜਾਮਾਬਾਦ ਬਨਾਰਸੀ ਵਿੰਟਰ ਵੇਅਰ ਸਾਢੇ ਬਾਰਾਂ ਸੌ ਦੀ ਰੇਂਜ ਦੇ ਵਿੱਚ ਇਹ ਡਿਜ਼ਾਈਨ ਨੇ। ਲਿਆਓ ਭਾਜੀ ਲਿਆਓ। ਆ ਲਓ ਜੀ, ਬਹੁਤ ਸੋਹਣੇ ਸੋਹਣੇ ਕੈਟਲੌਗ ਦੇ ਪੀਸ ਆਏ ਆ ਇਸ ਤਰ੍ਹਾਂ ਦੇ ਮੇਰੇ ਕੋਲੇ। ਆਹ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ, ਇੱਕ ਤੋਂ ਇੱਕ ਡਿਜ਼ਾਈਨ ਹੈ, ਇੱਕ ਤੋਂ ਇੱਕ ਕਲਰ ਹੈ, ਕਲਰ ਸਾਰੇ ਅਲੱਗ-ਅਲੱਗ ਹੈ, ਵਾਈਨ, ਪਿੰਕ, ਮਹਿਰੂਨ। ਤੇ ਲਿਆਓ ਭਾਜੀ ਅਗਲੀ ਆਈਟਮ ਲਿਆਓ। ਆ ਲਓ ਜੀ, ਆ ਅਗਲਾ ਡਿਜ਼ਾਈਨ ਆ ਗਿਆ ਜੀ ਇੱਕ ਹਜ਼ਾਰ ਦੀ ਰੇਂਜ 'ਚ। ਇਹ ਵਾਲਾ ਡਿਜ਼ਾਈਨ ਜਿਹੜਾ ਹੈ ਹਜ਼ਾਰ ਦੀ ਰੇਂਜ ਦੇ ਵਿੱਚ ਹੈ ਜੀ। ਲਿਆਓ ਭਾਜੀ, ਤੁਸੀਂ ਕੀ ਲੈ ਕੇ ਖੜੇ ਹੋ? ਆ ਲਓ ਜੀ, ਆਹ ਡਿਜ਼ਾਈਨ ਹਿੱਟ ਡਿਜ਼ਾਈਨ ਹੈ ਸਾਡੇ ਸ਼ੋਰੂਮ ਦਾ, ਮਸਲੀਨ ਦਾ ਸੂਟ, ਮਸਲੀਨ ਦਾ ਦੁਪੱਟਾ। ਇਹਦੇ ਵਿੱਚ ਵੀਰੇ ਸਾਢੇ ਨੌ ਸੌ, ਹਜ਼ਾਰ, ਗਿਆਰਾਂ ਸੌ ਪੰਜਾਹ, ਤੇਰਾਂ ਸੌ ਤੱਕ ਦੀ ਵੈਰਾਈਟੀ ਬਹੁਤ ਹੀ ਸ਼ਾਨਦਾਰ ਮਿਲ ਜਾਣੀ ਹੈ। ਤੇ ਆਹ ਇਹਦੇ ਕਲਰ ਹੈ ਜੀ। ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਰਜਤ ਭਾਜੀ ਕੋਲੇ।
ਲੋ ਜੀ, ਡਿਜ਼ਾਈਨਿੰਗ ਆਪਣੇ ਕੋਲ ਕਾਫੀ ਆ ਗਈ ਹੈ। ਜਿਹੜੇ ਤੁਸੀਂ ਪਹਿਲਾਂ ਮੇਰੇ ਕੋਲ ਡਿਜ਼ਾਈਨ ਦੇਖ ਰਹੇ ਹੋ, ਇਹਦਾ ਜਿਹੜਾ ਪ੍ਰਾਈਸ ਹੈ ਜੀ ਪੰਜ ਸੌ ਦੀ ਰੇਂਜ ਦੇ ਵਿੱਚ ਹੈ। ਡਿਜ਼ਾਈਨ ਦੋ ਨੇ, ਚਾਰ ਕਲਰ ਇਹਦੇ 'ਚ ਹੈ, ਚਾਰ ਕਲਰ ਇਹਦੇ 'ਚ ਹੈ ਜੀ। ਡਿਜ਼ਾਈਨਿੰਗ ਤੁਹਾਡੀ ਸਾਰੀ ਮਿਲ ਜੂਗੀ ਸਾਡੇ ਕੋਲ। ਅਗਲਾ ਡਿਜ਼ਾਈਨ ਤੁਸੀਂ ਚੈੱਕ ਕਰ ਲਓ, ਇਹ ਵੀ ਬਹੁਤ ਪਿਆਰਾ ਡਿਜ਼ਾਈਨ ਆਇਆ, ਜਿਹਦਾ ਰੇਟ ਹੈਗਾ ਜੀ ਚੌਦਾਂ ਸੌ ਦੀ ਰੇਂਜ 'ਚ ਜੀ। ਠੀਕ ਹੈ ਜੀ। ਨੈਕਸਟ ਡਿਜ਼ਾਈਨ ਮੈਂ ਤੁਹਾਨੂੰ ਦਿਖਾਊਂਗਾ, ਬਹੁਤ ਪਿਆਰਾ ਡਿਜ਼ਾਈਨ ਹੈ ਉਹ ਵੀ। ਇਹਦਾ ਜਿਹੜਾ ਪ੍ਰਾਈਸ ਹੈ, ਇਹ ਮਿਲ ਜੂ ਤੁਹਾਨੂੰ ਇੱਕ ਹਜ਼ਾਰ ਪੰਜਾਹ ਦੀ ਰੇਂਜ 'ਚ ਜੀ। ਇਹਦੇ ਵਿੱਚ ਵੀ ਤੁਹਾਨੂੰ ਕਲਰ ਮਿਲਣਗੇ ਚਾਰ, ਚਾਰ ਕਲਰਾਂ ਦਾ ਸੈੱਟ ਆਇਆ। ਵੈਰਾਈਟੀ ਬਹੁਤ ਆ ਗਈ ਆਪਣੇ ਕੋਲ। ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਸਾਰੇ ਸੂਟ ਜਿਹੜੇ ਕਿ ਜੋ ਚੱਲ ਰਹੀ ਹੈ ਨਵੀਆਂ ਚੀਜ਼ਾਂ। ਇਹਦਾ ਜਿਹੜਾ ਪ੍ਰਾਈਸ ਹੈ ਜੀ ਇੱਕੀ ਸੌ ਪੰਜਾਹ ਦੀ ਰੇਂਜ 'ਚ ਹੈ। ਜਮਾ ਨਵਾਂ ਕੱਪੜਾ ਹੈ, ਨਿਊ ਸਟਾਈਲ ਹੈ, ਦੁਪੱਟੇ ਨਾਲ ਬਹੁਤ ਸੋਹਣੇ ਹੈ। ਇੱਕੀ ਸੌ ਪੰਜਾਹ ਦੀ ਰੇਂਜ 'ਚ ਪ੍ਰਗਤੀ ਦਾ brand.
ਲੋ ਜੀ, ਸਾਰੇ ਬੇਸ ਨਵੇਂ, ਡਿਜ਼ਾਈਨ ਨਵੇਂ ਆ ਰਹੇ ਆ। ਇਹਨਾਂ ਦੇ ਪ੍ਰਾਈਸ ਜਿਹੜੇ ਹੈਗੇ ਆ ਇੱਕੀ ਸੌ ਪੰਜਾਹ ਦੀ ਰੇਂਜ 'ਚ ਹੈ। ਇਹਦੇ 'ਚ ਤੁਹਾਨੂੰ ਕਲਰ ਵੀ ਮੈਂ ਤੁਹਾਨੂੰ ਦਿਖਾ ਦੂੰਗਾ, ਬਹੁਤ ਸੋਹਣੇ ਕਲਰ ਹੈ। ਲੋ ਜੀ, ਨਵੇਂ ਕੱਪੜੇ ਆ ਪ੍ਰਗਤੀ brand ਦੀ, ਜਮਾ ਨਿਊ ਚੀਜ਼ਾਂ ਸਾਡੇ ਕੋਲ ਮਿਲ ਜਾਣਗੀਆਂ, ਬ੍ਰਾਂਡਡ ਸੂਟ ਹੋਣਗੇ, ਜਿਹਦਾ ਪ੍ਰਾਈਸ ਤੁਹਾਨੂੰ ਮਿਲ ਜਾਣਾ ਇੱਕੀ ਸੌ ਪੰਜਾਹ ਦੀ ਰੇਂਜ 'ਚ ਜੀ। ਦੁਪੱਟੇ ਵੀ ਬਹੁਤ ਸੋਹਣੇ ਆਏ ਇਹਨਾਂ ਨਾਲ, ਬਹੁਤ ਪਿਆਰੇ ਪਿਆਰੇ ਦੁਪੱਟੇ ਆ। ਇਹਦੇ ਵਿੱਚ ਕਲਰ ਸੀਗੇ ਜੀ ਚਾਰ, ਆ ਚਾਰ ਕਲਰ ਹੈ, ਰੇਂਜ ਸੀ ਇੱਕੀ ਸੌ ਪੰਜਾਹ ਜੀ। ਸਾਰੀ ਡਿਜ਼ਾਈਨਿੰਗ ਤੁਹਾਨੂੰ ਮਿਲੇਗੀ ਜਮਾ ਨਿਊ ਜੀ। ਆ ਦੇਖੋ ਜੀ, ਵਰਕ ਤੋਂ ਅਲੱਗ ਚੀਜ਼ਾਂ ਤੁਹਾਨੂੰ ਮੈਂ ਦਿਖਾ ਰਿਹਾ ਜੋ ਨਿਊ ਟ੍ਰੈਂਡਿੰਗ ਦੇ ਵਿੱਚ ਚੱਲ ਰਹੀਆਂ ਨੇ। ਇਹਨਾਂ ਦੇ ਪ੍ਰਾਈਸ ਜਿਹੜੇ ਹੈਗੇ ਇੱਕੀ ਸੌ ਪੰਜਾਹ ਦੀ ਰੇਂਜ 'ਚ ਹੀ ਹੈ। ਡਿਜ਼ਾਈਨਿੰਗ ਵੱਖਰੀ ਵੱਖਰੀ ਮਿਲ ਜੇਗੀ, ਕਲਰ ਡਿਜ਼ਾਈਨ ਬਹੁਤ ਆਏ ਨੇ, ਫੈਂਸੀ ਸੂਟ ਹੈ ਡਿਜ਼ਾਈਨਰ। ਇਹਨਾਂ ਦੇ ਪ੍ਰਾਈਸ ਜਿਹੜੇ ਮੈਂ ਫੇਰ ਤੁਹਾਨੂੰ ਬਾਰ-ਬਾਰ ਨਿਗਾਹ ਕਰਾ ਰਿਹਾ, ਪ੍ਰਗਤੀ brand ਇੱਕੀ ਸੌ ਪੰਜਾਹ ਦੀ ਰੇਂਜ 'ਚ। ਕੱਪੜਾ ਜਿਹੜਾ ਰਹਿਣ ਵਾਲਾ ਹੈ ਬਹੁਤ ਪਿਆਰਾ ਕੱਪੜਾ ਹੈ ਜੀ। ਇੱਕ ਸੂਟ ਮੈਂ ਤੁਹਾਨੂੰ ਓਪਨ ਕਰ ਦੇਣਾ, ਮੇਰੀਆਂ ਭੈਣਾਂ ਦੇ ਕਮੈਂਟ ਆਣਗੇ ਕਿ ਸੂਟ ਨਹੀਂ ਖੋਲਿਆ। ਆ ਲਓ ਜੀ, ਸੂਟ ਮੈਂ ਤੁਹਾਨੂੰ ਚੈੱਕ ਕਰਾ ਦਾਂ। ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਸੂਟ ਹੈ, ਹਲਕਾ ਹਲਕਾ ਵਰਕ ਹੋਇਆ ਹੋਇਆ, ਦੁਪੱਟਾ ਰਹਿਣ ਵਾਲਾ ਬਹੁਤ ਹੀ ਸੋਹਣਾ ਜੀ। ਇੱਕੀ ਸੌ ਪੰਜਾਹ ਦੀ ਰੇਂਜ 'ਚ ਹੈ, ਡਿਜ਼ਾਈਨਿੰਗ ਕਾਫੀ ਮਿਲੇਗੀ ਤੁਹਾਨੂੰ ਇਹਦੇ ਵਿੱਚ, ਚੈੱਕ ਕਰੀ ਜਾਈਓ। ਲਿਆਓ ਭਾਜੀ। ਲਓ ਜੀ, ਇੰਗਲਿਸ਼ ਚਾਰਟ ਵੀ ਆ ਗਿਆ, ਥੋੜਾ ਡਾਰਕ ਚਾਰਟ ਵੀ ਆ ਗਿਆ, ਆਹ ਬੇਸ ਅਲੱਗ ਆ ਗਿਆ ਜੀ। ਇਹ ਇੱਕੀ ਸੌ ਪੰਜਾਹ ਦੀ ਰੇਂਜ 'ਚ ਸੀਗੇ ਜਿਵੇਂ ਨੀਚੇ, ਇਹ ਹੈਗਾ ਜੀ ਉੱਨੀ ਸੌ ਪੰਜਾਹ ਦੀ ਰੇਂਜ 'ਚ। ਇਹਦੇ ਵਿੱਚ ਆਏ ਤਿੰਨ ਕਲਰ ਜੀ, ਡਿਜ਼ਾਈਨਿੰਗ ਕਾਫੀ ਮਿਲ ਜੇਗੀ। ਜਿਵੇਂ ਕਿ ਹੁਣ ਆਹ ਨਵਾਂ ਕੱਪੜਾ ਚੱਲ ਰਿਹਾ ਜੀ ਜਿੰਮੀ ਚੂ ਦਾ, ਇਹਦੇ ਵਿੱਚ ਤੁਹਾਨੂੰ ਡਿਜ਼ਾਈਨ ਆਇਆ ਸਾਡੇ ਕੋਲ ਸਿਰਫ ਸਾਢੇ ਬਾਰਾਂ ਸੌ ਦੀ ਰੇਂਜ 'ਚ। ਆ ਲਓ ਜੀ, ਚੈੱਕ ਕਰੋ, ਡਿਜ਼ਾਈਨ ਬਹੁਤ ਪਿਆਰਾ ਹੈ, ਬਹੁਤ ਸੋਹਣਾ ਡਿਜ਼ਾਈਨ ਹੈ। ਇਹਦੇ ਨਾਲ ਤੁਹਾਨੂੰ ਦੁਪੱਟਾ ਵੀ ਮਿਲ ਜਾਣਾ ਹੈ, ਵੀ ਨੈਕ ਸਟਾਈਲ ਹੈ ਜੀ। ਇਹਦਾ ਰੇਟ ਹੈਗਾ ਸਿਰਫ ਸਾਢੇ ਬਾਰਾਂ ਸੌ। ਕਲਰ ਮੈਂ ਚੈੱਕ ਕਰਾਦਾ ਭੈਣਾਂ ਨੂੰ, ਸਿਰਫ ਚਾਰ ਕਲਰ ਇਹਦੇ ਵਿੱਚ ਆਏ ਨੇ, ਬਹੁਤ ਪਿਆਰੇ। ਇਹਦੇ ਵਿੱਚ ਦੇਖੋ ਸਟਾਰ ਬਣੇ ਹੋਏ ਨੇ ਜਾਂ ਫਲਾਵਰ ਤੁਸੀਂ ਚੈੱਕ ਕਰ ਸਕਦੇ ਹੋ। ਆ ਸਾਰੇ ਫਲਾਵਰ ਹੈ ਜੀ ਵੀ ਨੈਕ ਦੇ ਉੱਪਰ। ਲਿਆਓ ਭਾਜੀ। ਇੱਕ ਸਾਡੇ ਕੋਲ ਸੁਪਰ ਹਿੱਟ ਆਈਟਮ ਸਾਡੀ ਚੱਲਦੀ ਆ ਰਹੀ ਹੈ ਜੀ। ਆ ਦੇਖੋ, ਲੈਣ ਦੇਣ ਵਾਸਤੇ ਵੀ ਤੁਸੀਂ ਯੂਜ਼ ਕਰ ਸਕਦੇ ਹੋ, ਬਹੁਤ ਸੋਹਣੀ ਚੀਜ਼ ਹੈ। ਇਹਦਾ ਜਿਹੜਾ ਪ੍ਰਾਈਸ ਤੁਹਾਨੂੰ ਮਿਲ ਜਾਣਾ, ਮੈਂ ਪ੍ਰਾਈਸ ਜ਼ਰੂਰ ਚੈੱਕ ਕਰਾਉਂਗਾ ਹਰੇਕ ਸੂਟ ਦਾ ਜੀ। ਆ ਲਓ ਜੀ, ਗਿਆਰਾਂ ਸੌ ਦੀ ਰੇਂਜ ਦੇ ਵਿੱਚ ਤੁਹਾਨੂੰ ਮਿਲ ਜਾਣਾ, ਜਮਾ ਨਿਊ ਬੇਸ ਦੇ ਉੱਪਰ ਆਇਆ ਡਿਜ਼ਾਈਨ। ਬਹੁਤ ਪਿਆਰੇ ਪਿਆਰੇ ਸੂਟ ਸਾਡੇ ਕੋਲ ਮਿਲ ਜਾਣਗੇ। ਸਾਡਾ ਵਲੋਗ ਤੁਸੀਂ ਪੂਰਾ ਦੇਖਿਆ ਕਰੋ, ਧਿਆਨ ਨਾਲ ਦੇਖਿਆ ਕਰੋ, ਇਹਨਾਂ ਵਿੱਚੋਂ ਹੀ ਸਵਾਲ ਪੁੱਛੇ ਜਾਣਗੇ ਜਿਹਦੇ ਤੁਸੀਂ ਵਿਨਰ ਵੀ ਹੋ ਸਕਦੇ ਹੋ। ਠੀਕ ਹੈ ਭਾਜੀ, ਦਿਖਾਓ ਜੀ। ਇੱਕ ਸਾਡੇ ਕੋਲ ਆਈਟਮ ਚੱਲ ਰਹੀ ਹੈ ਜੀ ਸੁਪਰ ਹਿੱਟ, ਆਹ ਵਾਲੀ ਸੁਪਰ ਹਿੱਟ ਆਈਟਮ ਚੱਲ ਰਹੀ ਹੈ। ਤੁਸੀਂ ਬਹੁਤ ਸ਼ੋਰਟ ਵੀ ਦੇਖੇ ਹੋਣੇ ਤੇ ਇਹਨਾਂ ਦੀ ਵੀਡੀਓ ਵੀ ਬਹੁਤ ਦੇਖੀਆਂ ਹੋਣੀਆਂ। ਆ ਲਓ ਜੀ, ਇਹ ਮੇਰੇ ਕੋਲ ਕੈਟਲੋਗ ਆਈ ਹੈ ਸਾਢੇ ਬਾਰਾਂ ਸੌ ਦੀ ਰੇਂਜ ਦੇ ਵਿੱਚ, ਡਿਜ਼ਾਈਨ ਇਹਦੇ ਵਿੱਚ ਕਾਫੀ ਮਿਲ ਜਾਣਗੇ। ਦਿਖਾਈਓ ਭਾਜੀ। ਆ ਲਓ ਜੀ, ਇੱਕ ਸੱਤ ਸੌ ਦੀ ਰੇਂਜ 'ਚ ਜੀ। ਇਹ ਸੱਤ ਸੌ, ਹਜ਼ਾਰ, ਸਾਢੇ ਬਾਰਾਂ ਸੌ ਦੀ ਰੇਂਜ ਸਾਡੇ ਕੋਲ ਹਿੱਟ ਆਈਟਮ ਚੱਲ ਰਹੀ ਹੈ। ਕੈਟਲੋਗ ਸਰਦੀਆਂ ਵਾਲੀ ਹੈਗੀ ਜੀ। ਇਹਦੇ ਨਾਲ ਸਟੋਲ ਮਿਲੇਗੀ ਤੁਹਾਨੂੰ ਬਹੁਤ ਸੋਹਣੀ, ਨਾਲ ਦੀ ਸਟੋਲ ਹੋਏਗੀ। ਬਹੁਤ ਪਿਆਰਾ ਸੂਟ ਹੈ, ਜਿਵੇਂ ਫੋਟੋ 'ਚ ਬਣਿਆ ਹੋਇਆ ਨਾ ਜੀ, ਸੇਮ ਮਿਲੇਗਾ ਜੀ। ਆ ਸਾਢੇ ਬਾਰਾਂ ਸੌ ਦੀ ਰੇਂਜ, ਸੇਮ ਡਿਜ਼ਾਈਨਿੰਗ ਮਿਲ ਜਾਏਗੀ, ਸੇਮ ਕੁਝ ਸਭ ਕੁਝ ਮਿਲ ਜਾਏਗਾ।
ਲੋ ਜੀ, ਵਿੰਟਰ ਵੇਅਰ ਸੂਟ ਵੀ ਆਪਣੇ ਕੋਲ ਮਿਲ ਜਾਣਗੇ, ਕਢਾਈਆਂ ਵਾਲੇ ਸੂਟ ਆ ਗਏ ਆ, ਸਾਰੇ ਡਿਜ਼ਾਈਨਿੰਗ ਮਿਲ ਜਾਏਗੀ। ਜਿਹਦਾ ਰੇਟ ਹੈਗਾ ਜੀ ਸਿਰਫ ਸਾਢੇ ਅੱਠ ਸੌ। ਹੁਣ ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਣਾ, ਡਿਜ਼ਾਈਨਿੰਗ ਬਹੁਤ ਹੈ ਆਪਣੇ ਕੋਲ, ਵੀਡੀਓ ਸਾਡੀ ਐਂਡ ਤੱਕ ਦੇਖਿਆ ਕਰੋ। ਹੁਣ ਆਪਾਂ ਚੱਲਦੇ ਹਾਂ ਜੀ ਸਾਹਿਲ ਭਾਜੀ ਕੋਲ, ਜੋ ਕਿ ਨਵੀਂ ਵੈਰਾਈਟੀ ਲੈ ਕੇ ਆਏ ਆ।
ਆਜੋ ਭਾਜੀ, ਆਜੋ ਆਜੋ, ਬਹੁਤ ਸੋਹਣੇ ਸੋਹਣੇ ਸੂਟ ਲੈ ਕੇ ਆਏ ਆ। ਆ ਮੈਂ ਜਿੰਨੀ ਵੀ ਵੈਰਾਈਟੀ ਡਿਸਪਲੇ ਕੀਤੀ ਹੈ ਨਾ ਜੀ, ਸਾਰੀ ਟੋਟਲੀ Ramtex ਦੀ ਵੈਰਾਈਟੀ ਡਿਸਪਲੇ ਕੀਤੀ ਹੋਈ ਹੈ। ਆ ਜਿੰਨੇ ਵੀ ਡਿਜ਼ਾਈਨ ਹੈ, ਸੈੱਟ ਵਾਈਜ਼ ਆਏ ਆ ਮੇਰੇ ਕੋਲੇ। ਸਭ ਤੋਂ ਪਹਿਲਾਂ ਤੁਸੀਂ ਚੈੱਕ ਕਰੋ ਜੀ ਨੰਬਰ ਇੱਕ ਡਿਜ਼ਾਈਨ, ਇਹਦੇ ਆਪਣੇ ਕੋਲੇ ਚਾਰ ਕਲਰ ਹੈ ਜੀ। ਆ ਚਾਰੇ ਕਲਰ ਆ ਦੇਖੋ ਡਿਸਪਲੇ ਕੀਤੇ ਹੋਏ ਆ। ਦੂਜਾ ਡਿਜ਼ਾਈਨ ਜਿਹੜਾ ਆਏਗਾ, ਉਹ ਆਏਗਾ ਡਿਜੀਟਲ ਪ੍ਰਿੰਟ ਦੇ ਵਿੱਚ। ਇਹਦੇ ਵਿੱਚ ਵੀ ਤੁਹਾਨੂੰ ਚਾਰ ਕਲਰ ਮਿਲਨੇ ਆ ਜੀ। ਆ ਚਾਰੇ ਕਲਰ ਡਿਸਪਲੇ ਕੀਤੇ ਆ। ਤੀਜਾ ਜਿਹੜਾ ਡਿਜ਼ਾਈਨ ਹੈ ਜੀ ਆ ਵਾਲਾ। ਐਸੇ ਤਰ੍ਹਾਂ ਆ ਸਿਮਰ ਬੇਸ ਤੇ ਬਹੁਤ ਸੋਹਣਾ ਡਿਜ਼ਾਈਨ ਆਇਆ ਮੇਰੇ ਕੋਲੇ ਆਰੀ ਵਰਕ ਵਾਲਾ। ਇੱਕ ਪੀਸ ਆਪਾਂ ਓਪਨ ਕਰਨ ਲੱਗੇ ਆ।
ਆਈ ਗਿਰ ਕੇ ਕੋਈ ਦੱਸੀ ਚਲੋ, ਆਵਾਜ਼ ਜਾ ਰਹੀ ਹੈ।
ਆ ਲਓ ਜੀ, ਆ ਇੱਕ ਪੀਸ ਆਪਾਂ ਓਪਨ ਕਰਨ ਲੱਗੇ ਆ। ਇਹ ਸਿਮਰ ਬੇਸ ਤੇ ਬਹੁਤ ਹੀ ਸ਼ਾਨਦਾਰ, ਬਹੁਤ ਹੀ ਸੋਹਣਾ ਕਨਸੈਪਟ ਹੈ। ਆ ਲਓ ਚੈੱਕ ਕਰੋ। ਬਾਜੂ ਦਾ ਜਿਹੜਾ ਕੱਪੜਾ ਹੁੰਦਾ ਨਾ ਜੀ, Ramtex ਦਾ ਐਕਸਟਰਾ ਦਿੱਤਾ ਹੁੰਦਾ, ਮੰਨ ਲਓ ਕਿ ਛੇ ਮੀਟਰ ਦੇ ਨੇੜੇ ਕੱਪੜਾ ਹੁੰਦਾ ਇਹ। ਤੇ ਦੁਪੱਟਾ ਵੀ ਬਹੁਤ ਸ਼ਾਨਦਾਰ ਹੈ ਇਹਦੇ ਨਾਲ। ਰੇਟ ਜਿਹੜਾ ਰਹਿਣ ਵਾਲਾ ਹੈ ਜੀ ਉਨੱਤੀ ਸੌ। ਆ Ramtex ਦਾ brand ਜਿਹੜਾ ਦੁਪੱਟੇ ਤੇ ਵੀ ਚੈੱਕ ਕਰ ਸਕਦੇ ਹੋ। ਇਹ ਸਾਰੀ ਵੈਰਾਈਟੀ Ramtex ਦੀ ਲਾਈ ਹੈ ਜੀ ਮੈਂ। ਆ ਆ ਗਈ ਇਹਦੀ ਚੁੰਨੀ, ਦੁਪੱਟਾ ਦੇਖੋ ਜੀ ਕਿੰਨਾ ਪਿਆਰਾ ਹੈ। ਤੇ ਹੁਣ ਆਪਾਂ ਜਲਦੀ ਜਲਦੀ ਡਿਜ਼ਾਈਨ ਦਿਖਾਉਂਦੇ ਆ, ਕਿਉਂਕਿ ਜਿਹੜਾ ਬਲੌਗ ਹੈ ਆਪਾਂ ਅਗਲਾ ਤਿਆਰ ਕਰਨਾ ਹੈ। ਆ ਲਓ ਜੀ, ਆ ਚੈੱਕ ਕਰੋ, ਹਰ ਤਰ੍ਹਾਂ ਦੀ ਵੈਰਾਈਟੀ ਮਿਲੇਗੀ Ramtex ਦੀ। ਆ ਸਾਰੇ ਡਿਜ਼ਾਈਨ ਜਿਹੜੇ ਮੇਰੇ ਕੋਲੇ ਅਵੇਲੇਬਲ ਹੈ Ramtex ਦੇ ਹੈ, ਔਰ ਬਾਜ਼ਾਰ ਨਾਲੋਂ ਘੱਟ ਰੇਟਾਂ ਤੇ, ਵਾਜਬ ਰੇਟਾਂ ਤੇ। ਵੀਰੇ ਇੱਧਰ ਧਿਆਨ ਦਿਓ ਵੀਰੇ, ਇੱਧਰ ਵੈਰਾਈਟੀ ਬਹੁਤ ਪਿਆਰੀ ਪਿਆਰੀ ਤੇ ਸੋਹਣੀ ਆ ਚੁੱਕੀ ਹੈ। Thanks for watching our blog, our video. ਤੇ ਤੁਸੀਂ ਐਸੇ ਤਰ੍ਹਾਂ ਜੁੜੇ ਰਹੋ, ਪਿਆਰ ਦਿੰਦੇ ਰਹੋ। ਧੰਨਵਾਦ।